ਆਜੋ ਜੀ, ਆਜੋ ਆਜੋ। ਕੰਪਿਊਟਰ ਟੀਚਰ।
ਔਰ ਮੈਡਮ, ਸਾਡੀ ਮੰਗ ਇਹੀ ਹੈ ਕਿ ਅ, ਜਿਹੜਾ ਪੰਜਾਬ ਸਿਵਲ ਸਰਵਿਸ ਰੂਲ ਸਾਡੇ ਆ, ਦੇਖੋ ਜੀ, ਰਾਜਪਾਲ ਜੀ ਨੇ ਨੋਟੀਫਿਕੇਸ਼ਨ ਕੀਤਾ ਸੀਗਾ, ਇਹ ਦੋ ਹਜ਼ਾਰ ਗਿਆਰਾਂ ਦਾ ਨੋਟੀਫਿਕੇਸ਼ਨ ਹੈ ਮਾਨਯੋਗ ਪੰਜਾਬ ਰਾਜਪਾਲ ਜੀ ਵੱਲੋਂ, ਔਰ ਜਿਹਦੇ 'ਚ ਲਿਖਿਆ ਗਿਆ ਕਿ ਪੰਜਾਬ ਸਿਵਲ ਸਰਵਿਸ ਰੂਲਸ ਹੈ ਜਿਹੜੇ ਇਹਨਾਂ ਤੇ ਲਾਗੂ ਹੈ।
ਅੱਛਾ।
ਔਰ ਉਹਦੇ ਬੇਸ ਤੇ ਕੀ ਸੀਗਾ ਵੀ ਫੋਰਥ ਪੇ ਕਮਿਸ਼ਨ ਚੱਲ ਰਿਹਾ ਸੀ ਜਦੋਂ ਅਸੀਂ ਰੈਗੂਲਰ ਹੋਏ, ਉਸ ਤੋਂ ਬਾਅਦ ਪੰਜਵਾਂ ਪੇ ਕਮਿਸ਼ਨ ਵੀ ਲੱਗ ਗਿਆ।
ਅੱਛਾ।
ਲੇਕਿਨ ਜਿਹੜਾ ਛੇਵਾਂ ਪੇ ਕਮਿਸ਼ਨ ਹੈ, ਉਹ ਹੈ ਜਿਹੜਾ ਸਾਡੇ ਤੇ ਨਹੀਂ ਲੱਗਿਆ। ਉਹ ਪਿਛਲੀ ਸਰਕਾਰ ਨੇ ਜੋ ਧੱਕਾ ਕੀਤਾ ਸੀ, ਉਹਦੇ ਨਾਲ ਰੁਕ ਗਿਆ।
ਅੱਛਾ।
ਔਰ ਉਸ ਤੋਂ ਬਾਅਦ ਜਦੋਂ ਰੈਲੀਆਂ ਹੁੰਦੀਆਂ ਸੀਗੀਆਂ ਜੀ, ਉਦੋਂ ਮੈਡਮ ਗਗਨਦੀਪ ਮਾਨ ਵੀ ਆਏ ਆ, ਮੁੱਖ ਮੰਤਰੀ ਜੀ ਵੀ ਆਏ ਆ, ਉਹ ਰਾਏ ਵਾਰੀ ਕਹਿੰਦੇ ਸੀ ਆ ਕੇ ਵੀ ਤੁਹਾਡੀਆਂ ਮੰਗਾਂ ਜਾਇਜ਼ ਆ, ਵੀ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਕਰਾਂਗੇ। ਹੁਣ ਆਹ ਜਿਹੜੀ ਸਬ ਕਮੇਟੀ ਬਣਾਈ ਗਈ ਮੁੱਖ ਮੰਤਰੀ ਜੀ ਵੱਲੋਂ, ਹਰਪਾਲ ਚੀਮਾ ਜੀ ਹੈ, ਧਾਲੀਵਾਲ ਜੀ ਹੈ, ਜਦੋਂ ਵੀ ਅਸੀਂ ਮੀਟਿੰਗ ਜਾਂਦੇ, ਉਹ ਕਹਿੰਦੇ ਠੀਕ ਹੈ, ਤੁਹਾਡੀ ਮੰਗ ਜਾਇਜ਼ ਹੈ, ਲੇਕਿਨ ਮੈਡਮ ਅੱਗੋਂ ਕੋਈ ਕਾਰਵਾਈ ਨਹੀਂ ਹੋ ਰਹੀ।
ਅੱਛਾ, ਮੀਟਿੰਗ ਸਬ ਕਮੇਟੀ ਨਾਲ ਹੋ ਗਈ?
ਚੁਰੰਜਾ ਮੀਟਿੰਗਾਂ ਹੋ ਚੁੱਕੀਆਂ ਜੀ ਹੁਣ ਤੱਕ।
ਅੱਛਾ।
ਚੁਰੰਜਾ ਮੀਟਿੰਗਸ ਹੋ ਚੁੱਕੀਆਂ ਔਰ ਤਿੰਨ ਮਹੀਨਿਆਂ ਤੋਂ ਕੀ ਹੈ ਵੀ ਅਸੀਂ ਪ੍ਰਸ਼ਾਸਨ ਤੋਂ ਮੀਟਿੰਗ ਲੈਂਦੇ ਹਾਂ ਮੁੱਖ ਮੰਤਰੀ ਜੀ ਨਾਲ, ਮੁੱਖ ਮੰਤਰੀ ਜੀ ਨਹੀਂ ਅੱਗੇ ਮੁੜ ਰਹੇ। ਸੋ ਮੈਡਮ, ਸਾਡੀ ਅਪੀਲ ਹੈ ਤੁਹਾਨੂੰ ਕਿ ਵੀ ਸਾਡੀ ਜਿਹੜੀ ਮੰਗ ਵੀ ਜਾਇਜ਼ ਹੈ ਜੀ ਬਿਲਕੁਲ, ਔਰ ਇਹਦੇ 'ਚ ਕੋਈ ਸਰਕਾਰ ਦੇ ਖਜ਼ਾਨੇ ਤੇ ਬਹੁਤਾ ਪ੍ਰੈਸ਼ਰ ਵੀ ਨਹੀਂ ਹੈਗਾ।
ਆਪਣੇ ਇਹ ਹੈ ਕਿ ਸਿਕਸਥ ਪੇ ਕਮਿਸ਼ਨ ਤੁਹਾਡੇ ਤੇ ਲਾਗੂ ਨਹੀਂ ਹੋਇਆ।
ਹਾਂਜੀ।
ਮੇਨ ਤਾਂ ਗੱਲ ਹੈ ਜੀ, ਸਾਡਾ ਸਿਵਲ ਸਰਵਿਸ ਰੂਲਸ ਮੈਡਮ ਉਹ ਨਹੀਂ ਹੋਏ।
ਉਹ ਨਹੀਂ ਲਾਗੂ ਹੋਏ।
ਉਹ ਲਾਗੂ ਨਹੀਂ ਹੋਏ ਕਿਉਂਕਿ ਸਾਨੂੰ ਦੇਖੋ ਨੋਟੀਫਿਕੇਸ਼ਨ ਚ ਉਹਨਾਂ ਨੇ ਜਾਰੀ ਕੀਤੇ ਸੀਗੇ, ਲੇਕਿਨ ਉਸ ਤੋਂ ਬਾਅਦ ਹੌਲੀ ਹੌਲੀ ਅਗਲੀਆਂ ਸਰਕਾਰਾਂ ਨੇ ਉਹਨਾਂ ਨੂੰ ਬੰਦ ਕਰਤਾ ਜੀ। ਉਹ ਉਹਦੇ ਵਿੱਚ ਵੱਡਾ ਜਿਹੜਾ ਕਰ ਸੀ ਅਫਸਰਸ਼ਾਹੀ ਦਾ ਸੀ ਵਿੱਚ ਹੀ। ਉਹਨਾਂ ਨੇ ਮਤਲਬ ਕਿ ਗੋਲ ਮੋਲ ਕਰਕੇ ਸਾਰਾ ਕੁਝ ਉਹਨੂੰ ਕਰਤਾ।
ਤੁਹਾਨੂੰ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਕੀ ਮਤਲਬ ਉਹਨਾਂ ਉਹ ਕੀ ਕਹਿੰਦੇ ਆ, ਉਹ ਕਿਉਂ ਮਤਲਬ?
ਨਹੀਂ, ਉਹ- ਉਹ ਤਾਂ ਆਪਣੇ ਮੰਤਰੀ ਸਾਹਿਬ ਕਹਿੰਦੇ ਜੀ ਮੇਰੇ ਵੱਲੋਂ ਅੱਜ ਲਿਖਵਾ ਲਓ, ਲੇਕਿਨ ਫਾਈਨਾਂਸ ਦੇ ਵਿੱਚ ਕਹਿੰਦੇ ਜੀ ਪ੍ਰੋਬਲਮ ਆ ਰਹੀ ਆ। ਜਦੋਂ ਫਾਈਨਾਂਸ ਕੋਲੇ ਜਾਈਦਾ ਜੀ, ਉਹ ਕਹਿੰਦੇ ਤੁਹਾਡੀ ਫਾਈਲ ਇੱਥੇ ਆ, ਤੁਹਾਡੀ ਫਾਈਲ ਉੱਥੇ ਆ ਜੀ।
ਤਨਖਾਹ ਤਾਂ ਮੈਮ ਸਾਡੀ ਹੁਣ ਵੀ ਖਜ਼ਾਨੇ ਚੋਂ ਹੀ ਆ ਰਹੀ ਹੈ।
ਮਤਲਬ ਇਹ
ਪੰਜਾਬ ਸਰਕਾਰ ਹੀ ਪੇ ਕਰ ਰਹੀ ਹੈ ਹੁਣ ਵੀ ਸਾਨੂੰ, ਕੋਈ ਬਹੁਤਾ ਫਰਕ ਨਹੀਂ ਪੈਂਦਾ।
ਮਾੜਾ ਜਿਹਾ ਵਾਈਡ ਹੋ ਜੂ, ਵਾਈਡ ਹੋ ਜੂ।
ਹਾਂਜੀ, ਅਸੀਂ ਪਿੱਛੇ ਰਹਿ ਗਏ।
ਕਦੇ ਪਿੱਛੇ ਨਹੀਂ ਰਹਿੰਦੇ।
ਨਹੀਂ ਮੈਮ, ਹੁਣ ਤਾਂ ਬਹੁਤ ਦੇਰ ਹੋ ਗਈ ਸਾਨੂੰ।
ਇੱਕ ਕਾਪੀ
ਅਸੀਂ ਪਿੱਛੇ ਫਿਰਦੇ ਹਾਂ, ਕੀ ਕਰੀਏ?
ਹੋ ਜਾਊਗਾ, ਹੋ ਜਾਊਗਾ।
ਉਹ ਉਹਨਾਂ ਨੂੰ ਸ਼ਰਮ ਆਉਂਦੀ ਉਹ ਅੱਗੋਂ ਜੋ ਸੀਨੀਅਰ, ਉਹ ਸੀਨੀਅਰਟੀ ਵਾਈਜ਼ ਅੱਗੇ ਆ ਜਾਂਦੇ, ਉਹ
ਬਹੁਤ ਪਰੇਸ਼ਾਨ ਹੈ।
ਅਸੀਂ ਪਿੱਛੇ ਰਹਿ ਜਾਂਦੇ ਰਜਿਸਟਰ 'ਚ, ਸਾਡਾ ਨਾਮ ਪਿੱਛੇ ਚਲਾ ਜਾਂਦਾ।
ਜਿਹੜੇ ਦੋ ਹਜ਼ਾਰ ਦਸ ਤੋਂ ਬਾਅਦ ਵੀ ਪੜ੍ਹ ਕੇ ਗਏ, ਉਹ ਵੀ ਸਾਡੇ ਨਾਲ ਲੱਗ ਗਿਆ।
ਤੇ ਅਸੀਂ ਕਾਪੀ ਨਾਲ ਆਪਦੇ ਕੋਲ ਰੱਖੀ।
ਹਾਂਜੀ।
ਮੈਮ, ਇਵਨ ਕਿ ਸਾਡੇ ਸਟੂਡੈਂਟ ਸਾਡੇ ਤੋਂ ਅੱਗੇ ਰਿਕਮੈਂਡ ਕਰਦੇ।
ਰਿਕਮੈਂਡ ਕਰਦੇ।
ਸਰ, ਕੀ ਤੁਹਾਡਾ ਨਾਮ ਹੈ, ਕਿਹੜਾ ਤੁਹਾਡਾ ਮਹਿਕਮਾ ਹੈ? ਅੱਜ ਤੁਸੀਂ ਆਏ ਹੋ ਡਾਕਟਰ ਬਲਜੀਤ ਕੌਰ ਜੀ ਦੀ ਕੋਠੀ ਦੇ ਕੋਲ ਇਕੱਠੇ ਹੋ ਕੇ, ਕੀ ਮਸਲਾ ਸੀ, ਕੀ ਮਾਮਲਾ ਹੈ ਜੀ?
ਮੇਰਾ ਨਾਮ ਪ੍ਰਦੀਪ ਬੇਰੀਆ ਜੀ, ਜ਼ਿਲ੍ਹਾ ਪ੍ਰਧਾਨ ਕੰਪਿਊਟਰ ਅਧਿਆਪਕ ਯੂਨੀਅਨ ਸ਼੍ਰੀ ਮੁਕਤਸਰ ਸਾਹਿਬ। ਅੱਜ ਅਸੀਂ ਇੱਥੇ ਮੁੱਖ ਮੰਤਰੀ ਭਾਲ ਯਾਤਰਾ ਦੇ ਤਹਿਤ ਆਏ ਹਾਂ। ਅਸੀਂ ਮੰਤਰੀ ਮੈਡਮ ਨੂੰ ਪਹਿਲਾਂ ਵੀ ਤਿੰਨ ਵਾਰ ਮਿਲ ਚੁੱਕੇ ਹਾਂ ਔਰ ਆਪਣੀਆਂ ਮੰਗਾਂ ਬਾਰੇ ਉਹਨਾਂ ਨਾਲ ਗੱਲਬਾਤ ਕਰ ਚੁੱਕੇ ਹਾਂ। ਪਿਛਲੇ ਤਿੰਨ ਮਹੀਨਿਆਂ ਤੋਂ ਅਸੀਂ ਵਾਰ-ਵਾਰ ਪ੍ਰਸ਼ਾਸਨ ਦੇ ਜ਼ਰੀਏ ਮੁੱਖ ਮੰਤਰੀ ਨਾਲ ਮੀਟਿੰਗ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਮੀਟਿੰਗ ਦੇ ਦਿੱਤੀ ਜਾਂਦੀ ਹੈ, ਲੇਕਿਨ ਅੱਗੋਂ ਮੁੱਖ ਮੰਤਰੀ ਜੀ ਮੀਟਿੰਗ ਅਟੈਂਡ ਨਹੀਂ ਕਰਦੇ। ਔਰ ਜਦੋਂ ਇਹ ਸੱਤਾ ਦੇ ਵਿੱਚ ਆਏ ਸੀਗੇ ਤਾਂ ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਚੋਣ ਮੈਨੀਫੈਸਟੋ ਦੇ ਵਿੱਚ ਬਕਾਇਦਾ ਇਹਨਾਂ ਨੇ ਸਾਡੀ ਜਿਹੜੀ ਡਿਮਾਂਡ ਪਾਈ ਸੀ ਕਿ ਤੁਹਾਨੂੰ ਅਸੀਂ ਪਿਕਟਰਸ ਸੁਸਾਇਟੀ ਦੇ ਅੰਡਰ ਜਿਹੜੇ ਸਿਵਲ ਸਰਵਿਸ ਰੂਲਸ ਆ ਉਹ ਲਾਗੂ ਕਰਾਂਗੇ ਤੇ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਾਂਗੇ। ਲੇਕਿਨ ਦੋ ਸਾਲ ਹੋ ਗਏ ਆ ਜੀ। ਈਵਨ ਕਿ ਸਿੱਖਿਆ ਮੰਤਰੀ ਜੀ ਨੇ ਵੀ ਦੀਵਾਲੀ ਸੀ ਜਿਹੜੀ ਦੋ ਹਜ਼ਾਰ ਬਾਈ ਦੀ, ਉੱਥੇ ਦੀਵਾਲੀ ਦਾ ਤੋਹਫਾ ਦੇ ਦੇਣ ਦੀ ਗੱਲ ਕੀਤੀ ਸੀ, ਲੇਕਿਨ ਤੁਸੀਂ ਦੇਖ ਲਓ ਵੀ ਦੀਵਾਲੀ ਦੋ ਹਜ਼ਾਰ ਬਾਈ ਦੀ ਵੀ ਲੰਘ ਗਈ, ਦੋ ਹਜ਼ਾਰ ਤੇਈ ਦੀ ਵੀ ਲੰਘ ਗਈ, ਲੇਕਿਨ ਹਜੇ ਤੱਕ ਹੈ ਜਿਹੜਾ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸੋ ਸਾਡੀ ਇਹ ਮੰਗ ਹੈ ਔਰ ਮੰਤਰੀ ਜੀ ਕੋਲ ਵੀ ਅਸੀਂ ਇਹੀ ਮੰਗ ਲੈ ਕੇ ਆਏ ਹਾਂ ਕਿ ਤੁਹਾਡੇ ਮੁੱਖ ਮੰਤਰੀ ਜੀ ਵਾਰ-ਵਾਰ ਮੀਟਿੰਗ ਦੇ ਰਹੇ ਆ ਲੇਕਿਨ ਖੁਦ ਨਹੀਂ ਮਿਲ ਰਹੇ, ਤਾਂ ਤੁਸੀਂ ਸਾਨੂੰ ਲੱਭ ਦਿਓ ਤਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਨੂੰ ਪੂਰਾ ਕਰ ਦੇਣ।
ਮਾਮਲਾ ਕੀ ਸੀ ਸਰ, ਮਤਲਬ ਕਿੱਥੇ ਜਾ ਕੇ ਤੁਹਾਡੀ ਜਿਹੜੀ ਗੱਲਬਾਤ ਰੁਕੀ ਹੋਈ ਸੀ? ਅੱਜ ਕੋਈ ਤੁਹਾਡੇ ਇੱਥੇ ਪਹੁੰਚਣ ਦਾ, ਮੰਗ ਪੱਤਰ ਦੇਣ ਦਾ, ਮੈਡਮ ਨਾਲ ਗੱਲਬਾਤ ਕਰਨ ਦਾ ਕੋਈ ਫਾਇਦਾ ਹੋਇਆ ਤੁਹਾਨੂੰ?
ਮਾਮਲਾ ਤਾਂ ਇਹ ਹੈ ਜੀ ਕਿ ਪਹਿਲੇ ਦਿਨ ਤੋਂ ਸਬ ਕਮੇਟੀ ਦੇ ਪੰਜੋਂ ਮੰਤਰੀਆਂ ਨੂੰ ਅਸੀਂ ਆਪਣੀਆਂ ਮੰਗਾਂ ਬਾਰੇ ਦੱਸ ਚੁੱਕੇ ਹਾਂ। ਸਬ ਕਮੇਟੀ ਨਾਲ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ, ਅਧਿਕਾਰੀਆਂ ਦੇ ਨਾਲ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ। ਹੁਣ ਤੱਕ ਤਕਰੀਬਨ ਚੁਰੰਜਾ ਮੀਟਿੰਗਾਂ ਜਿਹੜੀਆਂ ਸੀ ਏ ਯੂ ਪੰਜਾਬ ਦੀਆਂ ਪੰਜਾਬ ਸਰਕਾਰ ਦੇ ਨਾਲ ਹੋ ਚੁੱਕੀਆਂ। ਲੇਕਿਨ ਇਸ ਦੇ ਬਾਵਜੂਦ ਹੋ ਹੋ ਕੀ ਰਿਹਾ ਕਿ ਜੋ ਹਾਲਾਤ ਪਹਿਲੀ ਮੀਟਿੰਗ ਸੀਗੇ ਉਹੀ ਹਾਲਾਤ ਅੱਜ ਹੈ, ਯਾਨੀ ਕਿ ਜੋ ਪਹਿਲੇ ਦਿਨ ਜੋ ਕੁਝ ਇਹਨਾਂ ਨੇ ਨਹੀਂ ਕੀਤਾ ਉਵੇਂ ਹੀ ਅੱਜ ਚੁਰੰਜਵੀਂ ਮੀਟਿੰਗ ਦੇ ਵਿੱਚ ਵੀ ਉਹੀ ਚੀਜ਼ ਹੈ। ਸੋ ਸਾਡੀ ਮੰਗ ਇਹ ਹੈ ਵੀ ਜੋ ਤੁਸੀਂ ਵਾਰ-ਵਾਰ ਮੀਟਿੰਗ ਕਰ ਰਹੇ ਹੋ, ਇੱਕੋ ਗੱਲ ਨੂੰ ਅਸੀਂ ਵਾਰ-ਵਾਰ ਦੱਸ ਰਹੇ ਹਾਂ ਵੀ ਸਾਡੇ ਤੇ ਛੇਵਾਂ ਪੇ ਕਮਿਸ਼ਨ ਹੈ ਜਿਹੜਾ ਉਹ ਲਾਗੂ ਕਰਨਾ ਹੈ ਜੀ। ਸੀ ਐਸ ਆਰ ਰੂਲ ਸਾਡੀ ਪਿਕਟਰ ਸੁਸਾਇਟੀ ਦੇ ਵਿੱਚ ਹੈਗੇ ਜਿਹੜੇ ਇੰਪਲੀਮੈਂਟ ਨਹੀਂ ਕੀਤੇ ਉਹ ਕਰਨੇ ਆ ਔਰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਨਾ। ਲੇਕਿਨ ਇੰਨੀਆਂ ਚੁਰੰਜਾ ਮੀਟਿੰਗਾਂ ਦੇ ਵਿੱਚ ਵੀ ਜੇਕਰ ਸਰਕਾਰ ਨੂੰ ਨਹੀਂ ਪਤਾ ਲੱਗਿਆ ਤਾਂ ਫਿਰ ਉੱਥੋਂ ਇਹੀ ਪਤਾ ਲੱਗਦਾ ਹੈ ਵੀ ਸਰਕਾਰ ਜਿਹੜੀ ਨੀਅਤ ਆ ਉਹ ਸਾਡੀਆਂ ਜਿਹੜੀਆਂ ਮੰਗਾਂ ਨੂੰ ਪੂਰਾ ਕਰਨ ਦੀ ਨਹੀਂ ਹੈਗੀ। ਜੇਕਰ ਸਰਕਾਰ ਆਪਣੀ ਨੀਅਤ ਸਾਫ਼ ਰੱਖੇ ਤਾਂ ਹੁਣ ਸਰਕਾਰ ਨੂੰ ਸਭ ਪਤਾ ਹੈ, ਈਵਨ ਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਸਾਡੀ ਮੰਗ ਸਭ ਨੂੰ ਪਤਾ ਹੈ, ਹਰੇਕ ਮੰਤਰੀ ਦੀ ਜ਼ੁਬਾਨ ਤੇ ਹੈ, ਤਾਂ ਫਿਰ ਇਸ ਤੋਂ ਬਾਅਦ ਕੁਝ ਰਹਿ ਨਹੀਂ ਜਾਂਦਾ।
ਮੰਗ ਪੱਤਰ ਦਿੰਦਿਆਂ ਉਸ ਤੋਂ ਬਾਅਦ ਤੁਸੀਂ ਇੱਕ ਗੱਲ ਕਹੀ ਹੈ ਕਿ ਜਿਹੜੀ ਹੁਣ ਡਾਕਟਰ ਬਲਜੀਤ ਕੌਰ ਤੇ ਇੱਕ ਆਸ ਹੈ, ਜੇ ਅਗਰ ਉਹ ਤੁਹਾਡੀ ਆਸ ਤੇ ਖਰੇ ਨਹੀਂ ਉਤਰਦੇ ਤਾਂ ਅਗਲੀ ਰਣਨੀਤੀ ਤੁਹਾਡੀ ਕੀ ਹੋਏਗੀ?
ਸਾਡੀ ਅਗਲੀ ਰਣਨੀਤੀ ਇਹ ਹੈ ਜੀ ਕਿ ਜਿਹੜੀ ਇਹ ਭਾਲ ਯਾਤਰਾ ਹੈ ਹੁਣ ਅਸੀਂ ਇੱਕੀ ਤਰੀਕ ਨੂੰ ਚੰਡੀਗੜ੍ਹ 'ਚ ਕਰਨੀ ਹੈ ਔਰ ਇਸ ਤੋਂ ਬਾਅਦ ਵੀ ਜੇਕਰ ਮੁੱਖ ਮੰਤਰੀ ਸਾਹਿਬ ਸਾਨੂੰ ਨਹੀਂ ਲੱਭਦੇ ਤਾਂ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਪੀਕ ਤੱਕ ਲੈ ਕੇ ਜਾਵਾਂਗੇ।
ਮੈਡਮ, ਅੱਜ ਟੀਚਰਸ ਨੇ ਜੋ ਤੁਹਾਡੇ ਕੋਲ ਮੰਗ ਪੱਤਰ ਲਈ ਆਏ ਆ, ਕੀ ਉਹਨਾਂ ਦੀ ਡਿਮਾਂਡ ਸੀ, ਕੀ ਤੁਹਾਡੇ ਵੱਲੋਂ ਆਸ਼ਵਾਸਨ?
ਕੁਛ ਇਹਨਾਂ ਦੀਆਂ ਸਰਵਿਸ ਰੂਲ ਦੇ ਰਿਗਾਰਡਿੰਗ ਡਿਮਾਂਡ ਨੇ ਔਰ ਛੇਵੇਂ ਪੇ ਕਮਿਸ਼ਨ ਦੀ ਗੱਲ ਇਹਨਾਂ ਨੇ ਮੇਰੇ ਨਾਲ ਕੀਤੀ ਹੈ ਔਰ ਉਹਦਾ ਫਾਲੋ ਅਪ ਵੀ ਮੈਂ ਲਿਆ, ਮੰਤਰੀ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ, ਕੱਲ ਮੀਟਿੰਗ ਵੀ ਹੋ ਕੇ ਹਟੀ ਹੈ। ਫਾਈਨਾਂਸ ਡਿਪਾਰਟਮੈਂਟ ਦੇ ਵਿੱਚ ਇਹਨਾਂ ਦਾ ਕੇਸ ਜਿਹੜਾ ਹੈ ਕਿਤੇ ਅੜਿਆ ਹੋਇਆ ਜਾਂ ਕੁਛ ਉਹਨੂੰ ਉਹ ਪ੍ਰੋਸੀਡ ਕਰ ਰਹੇ ਨੇ ਤੇ ਮੈਂ ਇਹਨਾਂ ਦਾ ਅੱਗੇ ਤੱਕ ਫਾਲੋ ਅਪ ਲਵਾਂਗੀ। ਸੈਕਟਰੀ ਸਾਹਿਬ ਨਾਲ ਹਾਲੇ ਮੇਰੀ ਗੱਲ ਨਹੀਂ ਹੋ ਸਕੀ, ਸੋ ਪਤਾ ਕਰਕੇ ਅਸੀਂ ਆਪਦੇ ਅਧਿਆਪਕਾਂ ਦੇ ਨਾਲ ਆ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਹੈਲਪ ਵੱਧ ਤੋਂ ਵੱਧ ਕੀਤੀ ਜਾਵੇ।
ਮੈਡਮ, ਇੱਕ ਜਿਹੜਾ ਅਧਿਆਪਕ ਵਰਗ ਦਾ ਜਿਹੜਾ ਇਹ ਵਫਦ ਹੈ, ਇਹ ਕਹਿ ਰਹੇ ਨੇ ਕਿ ਜਦੋਂ ਵੀ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਤਾਂ ਉਹ ਅੰਡਰ ਪ੍ਰੋਸੈਸ ਦਾ ਕਹਿੰਦੇ ਨੇ, ਹਾਲਾਂਕਿ ਚੁਰੰਜਾ ਵਾਰ ਮੀਟਿੰਗਾਂ ਦਾ ਵੀ ਉਹ ਕਹਿ ਰਹੇ ਨੇ।
ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਮਸਲੇ ਉਲਝ ਜਾਂਦੇ ਨੇ, ਉਹ ਕੋਈ ਜਾਣਬੁੱਝ ਕੇ ਨਹੀਂ ਕੀਤੇ ਜਾਂਦੇ। ਕਈ ਵਾਰ ਕੋਈ ਇਸ ਤਰ੍ਹਾਂ ਦੀਆਂ ਪ੍ਰੋਸੀਜਰ ਦੇ ਵਿੱਚ ਇਸ ਤਰ੍ਹਾਂ ਦੀਆਂ ਰੁਕਾਵਟਾਂ ਆ ਜਾਂਦੀਆਂ ਵੀ ਜੇ ਅਸੀਂ ਉਹਨਾਂ ਨੂੰ ਫੋਲੋ ਵੀ ਕਰਦੇ ਹਾਂ ਤਾਂ ਕੁਛ ਲੋਕ ਕੋਰਟ ਕੇਸ ਕਰ ਦਿੰਦੇ ਨੇ ਜਾਂ ਇਹਨਾਂ ਚੀਜ਼ਾਂ ਤੋਂ ਡਰਦੇ ਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਰਾ ਕੁਝ ਬਹੁਤ ਸਮਝਦਾਰੀ ਨਾਲ ਕਰਨਾ ਪੈਂਦਾ। ਸੋ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਟਾਲਿਆ ਜਾ ਰਿਹਾ ਜਾਂ ਉਹਨਾਂ ਨੂੰ ਕੋਈ ਲਾਰੇ ਲਾਏ ਜਾ ਰਹੇ ਨੇ, ਕੰਮ ਇਨ ਪ੍ਰੋਸੈਸ ਹੈ ਔਰ ਜਲਦੀ ਇਹਨਾਂ ਨੂੰ ਦੱਸਾਂਗੇ ਕਿ ਕਿੱਥੇ ਹੈ।
ਮੈਡਮ, ਇੱਕ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਹੁਣ ਲਾਸਟ ਤੇ ਜਿਹੜੀ ਡਾਕਟਰ ਬਲਜੀਤ ਕੌਰ ਤੇ ਹੀ ਆਸ ਹੈ, ਤੇ ਕੀ ਲੱਗਦਾ ਕਿ ਤੁਸੀਂ ਉਹਨਾਂ ਦੀ ਆਸ ਤੇ ਖਰੇ ਉਤਰੋਗੇ?
ਅ, ਦੇਖੋ ਜੀ, ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਔਰ ਆਪਣੇ ਲੋਕਾਂ ਦੇ ਨਾਲ ਹਮੇਸ਼ਾ ਖੜਨ ਦਾ ਹਰ ਲੀਡਰ ਦਾ ਵਾਅਦਾ ਵੀ ਹੁੰਦਾ ਤੇ ਕਰਦੇ ਵੀ ਆ ਉਹ। ਬਾਕੀ ਮੇਰੇ ਕੋਲ ਆਏ ਨੇ, ਜੇ ਆਸ ਲੈ ਕੇ ਆਏ ਨੇ ਤਾਂ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਉਹਨਾਂ ਦੀ ਆਸ ਪੂਰੀ ਕਰਨ ਲਈ ਮੈਂ ਆਪਣੀ ਵਾਹ ਲਾਵਾਂਗੀ।